ਸਵਰਨਕਾਰ ਸੰਗ ਵਨ ਦੇ ਪੰਜਾਬ ਪ੍ਰਧਾਨ ਅਸ਼ਵਨੀ ਕੁਮਾਰ ਨਾਮੇ ਸ਼ਾਹ ਦੀ ਪ੍ਰਧਾਨਗੀ ਵਿੱਚ ਇੱਕ ਬੈਠਕ ਹੋਈ। ਬੈਠਕ ਵਿੱਚ ਆਲ ਇੰਡੀਆ ਸਵਰਨਕਾਰ ਸੰਘ ਦੇ ਪ੍ਰਧਾਨ ਕਸ਼ਮੀਰ ਸਿੰਘ ਰਾਜਪੂਤ ਮੁੱਖ ਤੌਰ ਤੇ ਸ਼ਾਮਿਲ ਹੋਏ। ਇਸ ਮੌਕੇ ਤੇ ਸਰਕਾਰ ਕੋਲੋਂ ਮੰਗ ਕੀਤੀ ਗਈ ਕਿ ਅੰਮ੍ਰਿਤਸਰ ਹਵਾਈ ਅੱਡੇ ਤੇ ਅੰਮ੍ਰਿਤਸਰ ਵਿੱਚ ਬਣੇ ਜੇਵਰਾਤ ਨੂੰ ਲਿਜਾਣ ਲਈ ਕਸਟਮ ਕਾਊਂਟਰ ਬਣਾਇਆ ਜਾਵੇ, ਜਿਸ ਨਾਲ ਵਪਾਰੀਆਂ ਨੂੰ ਕਾਫੀ ਸੁਵਿਧਾ ਮਿਲੇਗੀ। ਇਸ ਮੌਕੇ ਤੇ ਕੁਲਜੀਤ ਸਿੰਘ ਧੁਨਾ, ਮਨਮੋਹਨ ਸਿੰਘ ਰਾਜਪੂਤ, ਪ੍ਰਗਟ ਸਿੰਘ ਧੁਨਾ, ਦਵਿੰਦਰ ਸਿੰਘ, ਸਰਬਜੀਤ ਸਿੰਘ ਸਮੇਤ ਹੋਰ ਮੈਂਬਰ ਸ਼ਾਮਿਲ ਸਨ।
ਸਾਰਿਆਂ ਨੇ ਇੱਕ ਪ੍ਰਣ ਕੀਤਾ ਕਿ ਪੰਜਾਬ ਸਾਡੇ ਨੂੰ ਜਿਹੜੀ ਕਿੱਲਤ ਆਉਂਦੀਆਂ ਪਈਆਂ ਵਾ, ਇਹ ਹੈ ਕਿ ਔਜਲਾ ਸਾਹਿਬ ਨੂੰ ਅਸੀਂ, ਤਰਨ ਚੁੱਘ ਨੂੰ ਤੇ ਆਪਣੇ ਮਤਲਬ ਕਸਟਮ ਮਤਲਬ ਕਮਿਸ਼ਨਰ ਸਾਹਿਬ ਨੂੰ ਇਹ ਬੇਨਤੀ ਅਸੀਂ ਜਾ ਕੇ ਕਰਾਂਗੇ ਕਿ ਇਹ ਜਿਹੜਾ ਸਾਡਾ ਮਤਲਬ ਕਾਰੋਬਾਰ ਆ, ਸਾਡੇ ਕਾਰੀਗਰ ਨੇ, ਇੱਥੋਂ ਉਹਦਾ ਮਤਲਬ ਕਾਰੋਬਾਰ ਚੱਲੇਗਾ, ਬਾਹਰ ਇੱਥੋਂ ਮਤਲਬ ਐਕਸਪੋਰਟ ਹੋਏਗਾ। ਦਿੱਲੀ ਜਾ ਕੇ ਸਾਡੇ ਬੰਦੇ ਨੂੰ ਧੱਕੇ ਖਾਣੇ ਪੈਂਦੇ ਆ, ਦੋ ਦੋ ਦਿਨ ਉੱਥੇ ਲੱਗਦੇ ਆ। ਇਹਦੇ ਵਾਸਤੇ ਇਹ ਮਾਲ ਇੱਥੋਂ ਹੀ ਇੰਪੋਰਟ ਹੋਏ, ਇਹਦੇ ਨਾਲੋਂ ਇੱਕ ਤੇ ਸਾਡੀ ਮਾਲ ਦੀ ਤੇ ਜਾਨ ਦੀ ਮਤਲਬ ਇੱਥੇ ਮਤਲਬ ਸੁਰੱਖਿਆ ਰਹੇਗੀ।